PB Today channel ਤੇ ਤੁਹਾਡਾ ਸਵਾਗਤ ਹੈ। ਪਤੀ ਪਤਨੀ ਦੇ ਪਵਿੱਤਰ ਰਿਸ਼ਤੇ ਦੀਆਂ ਉਦੋਂ ਧੱਜੀਆਂ ਉੱਡੀਆਂ, ਜਦੋਂ ਨਵਾਂਸ਼ਹਿਰ ਦੇ ਪਿੰਡ ਦੁਰਗਾਪੁਰ ਦੇ ਰਹਿਣ ਵਾਲੇ ਮਨਪ੍ਰੀਤ ਸਿੰਘ ਨਾਲ ਉਸ ਦੀ ਪਤਨੀ ਵੱਲੋਂ ਹੀ ਵੱਡੀ ਧੋਖਾਧੜੀ ਅਤੇ 25 ਲੱਖ ਰੁਪਏ ਦੀ ਠੱਗੀ ਮਾਰ ਲਈ ਗਈ। ਜਾਣਕਾਰੀ ਦਿੰਦਿਆਂ ਮਨਪ੍ਰੀਤ ਨੇ ਦੱਸਿਆ ਕਿ ਉਸ ਦਾ ਵਿਆਹ 2017 ਵਿੱਚ ਬਲਾਚੌਰ ਦੇ ਸੁੱਦਾ ਮਾਜਰਾ ਪਿੰਡ ਦੀ ਰਹਿਣ ਵਾਲੀ ਸੁਖਵਿੰਦਰ ਕੌਰ ਨਾਲ ਧਾਰਮਿਕ ਰੀਤੀ ਰਿਵਾਜਾਂ ਨਾਲ ਹੋਇਆ ਸੀ, ਜਿਨ੍ਹਾਂ ਦਾ ਇੱਕ 4 ਸਾਲ ਦਾ ਪੁੱਤਰ ਵੀ ਹੈ। ਉਸਨੇ ਦੱਸਿਆ ਕਿ ਉਸ ਦੀ ਪਤਨੀ ਨੇ ਵਿਆਹ ਤੋਂ ਬਾਅਦ ਵਿਦੇਸ਼ ਜਾਣ ਦੀ ਇੱਛਾ ਜ਼ਾਹਰ ਕੀਤੀ, ਜਿਸ ਉਪਰੰਤ 25 ਲੱਖ ਰੁਪਏ ਖਰਚ ਕਰਕੇ ਉਸ ਨੂੰ ਇੰਗਲੈਂਡ ਭੇਜ ਦਿੱਤਾ ਗਿਆ, ਜਿੱਥੇ ਜਾ ਕੇ ਉਸਨੇ ਆਪਣੇ ਸਹੁਰੇ ਪਰਿਵਾਰ ਨਾਲੋਂ ਸੰਪਰਕ ਤੋੜ ਦਿੱਤਾ, ਜਿਸ ਨੇ ਸਾਡੇ ਨਾਲ ਤਾਂ ਕੀ ਆਪਣੇ ਬੱਚੇ ਨਾਲ ਵੀ ਕਦੇ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਪੀੜਤ ਨੌਜਵਾਨ ਨੇ ਦੱਸਿਆ ਕਿ ਹੁਣ ਉਸ ਦੇ ਪੇਕੇ ਪਰਿਵਾਰ ਵੱਲੋਂ ਤਲਾਕ ਲੈਣ ਦੇ ਸੁਨੇਹੇ ਭੇਜੇ ਜਾ ਰਹੇ ਹਨ, ਜਿਸ ਕਰਕੇ ਉਸਨੇ ਮੰਗ ਕੀਤੀ ਹੈ ਕਿ ਉਸ ਦੀ ਪਤਨੀ ਅਤੇ ਪਤਨੀ ਦੇ ਪੇਕੇ ਪਰਿਵਾਰ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਮੇਰਾ ਨਾਮ ਮਨਪ੍ਰੀਤ ਸਿੰਘ ਆ, ਪਿੰਡ ਦੁਰਗਾਪੁਰ। ਮੈਂ ਜੀ 2017 'ਚ ਮੇਰੀ ਮੈਰਿਜ ਹੋਈ ਸੀ ਤੇ ਸੁਖਵਿੰਦਰ ਕੌਰ ਨਾਲ, ਪਿੰਡ ਸੁੱਧੋ ਮਾਜਰਾ, ਤੇ ਮਦਰ ਦਾ ਨੇਮ ਹੈਗਾ ਕੁਲਵਿੰਦਰ ਕੌਰ ਤੇ ਡੈਡੀ ਦਾ ਨਾਮ ਹੈਗਾ ਅਮਰੀਕ ਸਿੰਘ। ਤੇ 2017 'ਚ ਮੇਰੀ ਮੈਰਿਜ ਹੋਈ ਸੀ ਪੰਜਵੇਂ ਮਹੀਨੇ ਜੀ। ਇੱਥੇ ਮੇਰੇ ਕੋਲ 3-4 ਸਾਲ ਰਹੀ ਹੈ ਜੀ। ਉਹ ਬਹੁਤ ਪਿਆਰ ਹੁੰਦਾ ਸੀਗਾ ਸਾਡਾ ਜੀ ਆਪਸ ਵਿੱਚ, ਕਦੇ ਉਹਨੇ ਦਿਖਾਵਾ ਨਹੀਂ ਕੀਤਾ ਵੀ ਕਿੱਦਾਂ ਚੱਲ ਰਹੀ। ਉਹਨਾਂ ਦਾ ਪਹਿਲੇ ਵਾਰ ਪਲਾਨ ਸੀਗਾ ਉਹਦੀ ਮਾਤਾ ਦਾ ਤੇ ਉਹਦਾ ਦੋਨਾਂ ਦਾ। ਤੇ ਉਹਦੀ ਮੰਮੀ ਵੀ ਇੱਥੇ ਜਿੱਦਾਂ ਆ ਜਾਂਦੀ ਸੀ ਵੀ ਦੂਏ ਤੀਏ ਦਿਨ ਬਾਅਦ ਸਾਡੇ ਇੱਥੇ ਆ ਜਾਂਦੀ ਸੀ। ਮੇਰੀ ਤਾਂ ਫੋਟੋ ਵੀ ਵਿਆਹ ਦੀ ਕੋਈ ਨਹੀਂ ਹੈਗੀ, ਸਾਰੀਆਂ ਫੋਟੋਆਂ ਫੋਟੋਆਂ ਉਹਨਾਂ ਦੇ ਕੋਲੇ ਹੀ ਆ, ਲੈ ਗਏ, ਪਹਿਲੇ ਲੈ ਗਏ ਸੀਗੇ ਉਹ। ਤੇ ਜਦ ਦੀ ਉਹ ਬਾਹਰ ਗਈ ਹੈ ਜੀ, 2 ਸਾਲ ਹੋ ਗਏ, ਤੇ ਉਹਨੇ ਮੈਨੂੰ ਇੱਕ ਵਾਰ ਨਹੀਂ ਫੋਨ ਕੀਤਾ।
ਅੱਛਾ, ਜਦੋਂ ਜਦੋਂ ਬਾਹਰ ਗਈ ਸੀ, ਉਹ ਤੁਸੀਂ ਭੇਜਿਆ ਕਿ ਉਹ ਆਪਣੇ ਲੈਵਲ ਤੇ ਜਾਂਦੀ ਸੀ?
ਬਲੌਕ ਲਿਸਟ 'ਚ ਪਾਇਆ ਹੋਇਆ ਨੰਬਰ ਮੇਰਾ। ਹਾਂਜੀ, ਨਹੀਂ, ਅਸੀਂ ਭੇਜਿਆ ਸੀਗਾ ਜੀ।
ਤੇ ਉਹਦਾ ਜਿਹੜਾ ਖਰਚਾ ਸੀ, ਉਹ ਕਿਹਨੇ ਕੀਤਾ ਸੀਗਾ?
ਖਰਚਾ ਜੀ ਮੇਰੇ ਫੁੱਫੜ ਨੇ ਕੀਤਾ ਸੀਗਾ, ਜਿੱਦਾਂ ਰਿਸ਼ਤੇਦਾਰੀ ਹੈ ਜੀ, ਇਹਨਾਂ ਨੇ ਕੀਤਾ ਸੀਗਾ। ਜਿੱਦਾਂ 16 ਲੱਖ ਤਾਂ ਜਿੱਦਾਂ ਮੇਰੀ ਘਰ ਵਾਲੀ ਦੇ ਅਕਾਊਂਟ 'ਚ ਪਾਇਆ ਸੀਗਾ ਆਨਲਾਈਨ ਹੋਈ ਪੇਮੈਂਟ, ਤੇ 9 ਲੱਖ ਉਹਨਾਂ ਨੂੰ ਕੈਸ਼ ਦਿੱਤਾ ਸੀਗਾ।
ਜਦੋਂ ਤੁਹਾਡਾ ਵਿਆਹ ਹੋਇਆ ਸੀਗਾ, ਉਸ ਵੇਲੇ ਕੀ ਵਿਆਹ ਦੇ ਵਿੱਚ ਇੱਕ ਸ਼ਰਤ ਰੱਖੀ ਗਈ ਸੀਗੀ ਕਿ ਬਾਹਰ ਭੇਜਣਾ ਤੁਹਾਨੂੰ?
ਵਿਆਹ 'ਚ ਨਹੀਂ ਰੱਖੀ ਗਈ ਸੀਗੀ, ਜਿੱਦਾਂ ਬਾਅਦ 'ਚ ਜਿੱਦਾਂ ਉਹਨੇ ਆਈਲੈਟ ਕੀਤੀ ਸੀਗੀ ਪਹਿਲਾਂ, ਉਹਦੇ ਪੰਜ ਬੈਂਡ ਆਏ ਹੋ ਸੀਗੇ। ਤੇ ਉਦੋਂ ਪਹਿਲਾਂ ਤਾਂ ਚਲੋ ਵਿਆਹ 'ਚ ਨਹੀਂ ਗੱਲ ਹੋਈ ਸੀ, ਬਾਅਦ 'ਚ ਉਹਨੇ ਰਿਕੁਐਸਟ ਕੀਤੀ ਵੀ ਮੈਂ ਬਾਹਰ ਜਾਣਾ ਚਾਹੁੰਦੀ ਹਾਂ। ਕੋਠੀ ਵੀ ਬਣਾਤੀ ਸੀਗੀ, ਚਲੋ ਕੋਠੀ ਤੇ ਵੀ ਖਰਚਾ ਹੋਇਆ। ਉਹ ਕਹਿੰਦੀ ਚਲੋ, ਫਿਰ ਇਹਨਾਂ ਨੇ ਪੈਸੇ ਲਾ ਦਿੱਤੇ, ਭੇਜ ਦਿੱਤੇ। ਉਹ ਕਹਿੰਦੀ ਮੈਂ ਸੱਦ ਲੂੰਗੀ, ਪੈਸੇ ਵੀ ਵਾਪਸ ਕਰ ਦੂੰਗੀ ਸਾਲ ਡੇਢ ਸਾਲ ਦੇ ਵਿੱਚ ਵਿੱਚ, ਤੇ ਇਹਨਾਂ ਨੂੰ ਸੱਦ ਲੂੰਗੀ ਮੈਂ। ਉਹਨੇ ਜੀ ਬਾਹਰ ਜਾ ਕੇ ਪਰ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਫੋਨ ਹੀ ਬਲੌਕ 'ਚ ਪਾ ਦਿੱਤੇ।
ਕਿੰਨਾ ਤੁਸੀਂ ਖਰਚਾ ਕੀਤਾ ਬਾਹਰ ਭੇਜਣ ਲਈ?
25 ਲੱਖ ਹੋ ਗਿਆ ਜੀ ਟੋਟਲ।
ਜਦੋਂ ਪਹਿਲੀ ਵਾਰ ਗਈ ਬਾਹਰ, ਉਸ ਵੇਲੇ ਤੁਸੀਂ ਛੱਡ ਕੇ ਆਏ ਸੀ ਏਅਰਪੋਰਟ ਤੇ?
ਏਅਰਪੋਰਟ ਤੇ ਹਾਂਜੀ, ਅਸੀਂ ਛੱਡ ਕੇ ਆਏ ਸੀ।
ਤੇ ਉਹਦੇ ਬਾਅਦ ਤੁਹਾਡੇ ਨਾਲ ਗੱਲ ਬਿਲਕੁਲ ਬੰਦ ਕਰ
ਬਿਲਕੁਲ, ਉਸ ਤੋਂ ਬਾਅਦ ਬਿਲਕੁਲ ਹੀ ਗੱਲ ਨਹੀਂ, ਬਲੋਕ 'ਚ ਪਾਇਆ ਨੰਬਰ।
ਕਿੰਨੀ ਦੇਰ ਚੱਲੀ ਤੁਹਾਡੀ ਗੱਲਬਾਤ? ਕਦੀ ਫੋਨ ਆਇਆ ਉਸ ਤੋਂ ਬਾਅਦ?
ਕਦੇ ਨਹੀਂ ਫੋਨ ਆਇਆ ਜੀ।
ਤੇ ਹੁਣ ਉਹ ਉੱਥੇ ਉਹਨੇ ਵਿਆਹ ਕਰਾ ਲਿਆ ਜਾਂ ਕੋਈ ਦੇ ਬਾਰੇ ਤੁਹਾਨੂੰ ਨੌਲੇਜ ਆ?
ਇਹ ਨਹੀਂ ਪਤਾ ਜੀ ਵਿਆਹ ਕਰਾਇਆ ਕਿੱਦਾਂ ਨਹੀਂ।
ਫਿਰ ਤੁਸੀਂ ਆਪਣੇ ਸਹੁਰੇ ਪਰਿਵਾਰ ਨਾਲ ਸੰਪਰਕ ਕੀਤਾ ਇਸ ਸੰਬੰਧੀ?
ਨਹੀਂ, ਉਹਨਾਂ ਨਾਲ ਵੀ ਕੋਈ ਫਰਕ ਮੇਰਾ ਨਹੀਂ ਹੁੰਦਾ। ਉੱਦਾਂ ਮੈਂ ਸੁਨੇਹੇ ਜਿਹੇ ਤਾਂ ਕਈ ਮਿਲਦੇ ਰਹਿੰਦੇ ਵੀ ਤਲਾਕ ਲੈਣਾ ਅਸੀਂ। ਕਈ ਵਾਰ ਪਤਾ ਲੱਗਾ ਵੀ ਕਹਿੰਦੇ ਤਲਾਕ ਮੰਗਦੇ ਆ।
ਇੱਕ ਨਾਲ ਛੋਟਾ ਬੱਚਾ ਵੀ ਬੈਠਾ ਹੈ, ਇਹ ਬੱਚਾ ਤੁਹਾਡਾ ਆ?
ਪੰਚਾਇਤ ਵੀ ਕੀਤੀ ਸੀ। ਹਾਂਜੀ, ਮੇਰਾ ਬੱਚਾ 4 ਸਾਲ ਦਾ ਹੋ ਗਿਆ, ਇੱਥੇ ਹੀ ਰਹਿੰਦਾ ਮੇਰੇ ਕੋਲ।
ਕੀ ਨਾਮ ਕੀ ਇਹਦਾ?
ਕੀ ਇਸ ਨਾਲ ਕੋਈ ਗੱਲਬਾਤ ਕੀਤੀ ਉਹਨਾਂ ਨੇ ਕੋਈ ਵੀਡੀਓ ਕਾਲ ਤੇ ਕਿ ਜਾਂ ਕਿੱਦਾਂ ਕੋਈ?
ਨਹੀਂ, ਇਹਨਾਂ ਵੀ ਗੱਲਬਾਤ ਨਹੀਂ ਹੋਈ।
ਤੇ ਕਿਹੜੀ ਕਲਾਸ 'ਚ ਪੜ੍ਹਦਾ ਇਹ?
ਇਹ ਕੇਜੀ 'ਚ ਪੜ੍ਹਦਾ ਜੀ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਜੀ ਇਹੀ ਆ, ਸਾਨੂੰ ਇਨਸਾਫ ਮਿਲਿਆ ਜਾਵੇ, ਜਾਂ ਤਾਂ ਫਿਰ ਉਹ ਸੱਦੇ ਹੁਣ ਸਾਨੂੰ, ਮੈਨੂੰ ਸੱਦੇ, ਜਾਂ ਫਿਰ ਇੱਥੇ ਆ ਕੇ ਰਵੇ, ਆਪਣੇ ਬੱਚੇ ਨੂੰ ਦੇਖੇ, ਇਹਨੂੰ ਪਾਲੇ। ਇਹੀ ਮੰਗ ਹੈ ਸਾਡੀ, ਜਾਂ ਫਿਰ ਸਾਡੇ ਪੈਸੇ ਵਾਪਸ ਕੀਤੇ ਜਾਣ 25 ਲੱਖ ਜਿਹੜਾ ਲੱਗਾ ਖਰਚ।
ਤੁਸੀਂ ਕੀ ਕੰਮ ਕਰਦੇ ਹੋ ਹੁਣ ਇੱਥੇ?
ਮੈਂ ਪਲੰਬਰ ਦਾ ਕੰਮ ਕਰਦਾ ਜੀ ਇੱਥੇ, ਤਾਂ ਖੇਤੀ ਵੀ ਕਰ ਲਈ ਜੀ।
ਸਰ, 2017 ਦੇ ਵਿੱਚ ਇਹ ਬੇਟੇ ਦਾ ਵਿਆਹ ਕੀਤਾ ਸੀਗਾ ਜੀ ਸਿੱਧੂ ਮਾਜਰੇ ਅਮਰੀਕ ਸਿੰਘ ਦੇ ਘਰ, ਕੁਲਵਿੰਦਰ ਕੌਰ ਇਹਦੀ ਸੱਸ ਵਾ ਜੀ। ਉਹ ਕੁੜੀ 10 ਪੜ੍ਹੀ ਹੋਈ ਸੀਗੀ ਜੀ। ਉਹ ਕਹਿੰਦੇ ਮੈਂ ਬਾਹਰ ਜਾਣਾ ਜੀ। ਆਪਾਂ ਕਿਹਾ ਚਲੋ ਭੇਜ ਦੇਵਾਂਗੇ। ਜਦੋਂ ਏਜੰਟਾਂ ਨੂੰ ਪੁੱਛਿਆ ਤਾਂ ਉਹਨਾਂ ਏਜੰਟ ਕਹਿੰਦੇ ਜਾ ਨਹੀਂ ਸਕਦੀ ਇੰਗਲੈਂਡ ਦੇ ਵਿੱਚ ਜੀ, ਜਾਂ ਹੋਰ ਕਿਤੇ ਵੀ ਨਹੀਂ ਜਾ ਸਕਦੀ ਜੀ। ਫਿਰ ਇਹਦੀ ਮਾਂ ਨੇ, ਕੁਲਵਿੰਦਰ ਕੌਰ ਨੇ ਜਾਅਲੀ ਕੋਈ ਪਤਾ ਨਹੀਂ ਕਿੱਦਾਂ ਡਿਗਰੀ ਦੁਗਰੀ ਬਣਾਈ ਜੀ, ਕਿਤੇ ਉਹ ਪੈਸੇ ਪੂਸੇ ਦੇ ਕੇ ਜੀ। ਉਹ ਫਿਰ ਇਹਨਾਂ ਨੇ ਸਾਤੋਂ ਚੋਰੀ ਪਾਸਪੋਰਟ ਲਾਤਾ ਜੀ ਕਿਸੇ ਏਜੰਟ ਕੋਲ, ਤੇ ਫਿਰ ਵੀਜ਼ਾ ਆ ਗਿਆ। ਕਹਿੰਦੇ ਜੀ ਵੀਜ਼ਾ ਆ ਗਿਆ, ਹੁਣ ਭੇਜਣੇ ਪੈਣੀ ਆ। ਫਿਰ ਮੈਂ 25 ਲੱਖ ਰੁਪਈਆ ਲਾ ਕੇ ਜੀ ਉਹ ਬਾਹਰ ਭੇਜੀ ਆ ਜੀ। 16 ਲੱਖ ਰੁਪਈਆ ਆਪਣੀ ਵਹੁਟੀ ਦੇ ਨਾਂ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕਰਾਇਆ ਆਪਣੇ ਖਾਤੇ 'ਚੋਂ, ਮੇਰੇ ਕੋਲ ਸਟੇਟਮੈਂਟਾਂ ਪ੍ਰੂਫ ਹੈਗੇ ਆ ਜੀ। 9 ਲੱਖ ਰੁਪਈਆ ਅਮਰੀਕ ਸਿੰਘ, ਉਹ ਕੁੜੀ ਦੀ ਮਾਂ ਤੇ ਪੇ ਉਹਦਾ ਇਹ ਤੋਂ ਘਰੋਂ ਲੈ ਕੇ ਗਏ ਜੀ। ਸਾਨੂੰ ਤਾਂ ਏਜੰਟ ਦਾ ਵੀ ਨਹੀਂ ਪਤਾ ਵੀ ਕਿਹਦੇ ਕੋਲ ਇਹਨੇ ਵੀਜ਼ਾ ਲਵਾਇਆ ਜੀ, ਸਾਨੂੰ ਨਹੀਂ ਪਤਾ।
ਜਿਹੜੀ ਸਟੇਟਮੈਂਟ ਵਗੈਰਾ ਉਹ ਤੁਹਾਡੇ ਕੋਲ ਇਸ ਟਾਈਮ ਹੈਗੀ ਆ?
ਹਾਂਜੀ, ਹੈਗੀ ਹੈ ਜੀ, ਹੈਗੀ। ਮੈਂ ਉਹ ਕੇਸ ਦੇ ਨਾਲ ਲੱਗੀ ਜੀ।
ਤੇ ਜਿਹੜਾ ਇਹਦਾ ਬੇਟੇ ਦਾ ਤੁਹਾਡੇ ਦਾ ਰਿਸ਼ਤਾ ਕੀਤਾ ਸੀਗਾ, ਇਹ ਕਿਸ ਨੇ ਕੀਤਾ ਹੈ?
ਇਹ ਸਰਵਣ ਸਿੰਘ ਹੈ ਜੀ, ਡਾਕਟਰ ਸਰਵਣ ਸਿੰਘ ਬਲਾਚੌਰ ਦਾ ਜੀ। ਉਹ ਸਾਡੀ ਬਰਾਦਰੀ ਦਾ ਹੀ ਹੈ ਜੀ, ਉਹਨੇ ਰਿਸ਼ਤਾ ਕਰਾਇਆ ਸੀਗਾ ਜੀ।
ਕੀ ਉਹਨਾਂ ਨਾਲ ਕੋਈ ਸੰਪਰਕ ਕੀਤਾ ਤੁਸੀਂ?
ਹਾਂਜੀ, ਪੰਚਾਇਤ ਹੋਈ ਦੋ ਤਿੰਨ ਵਾਰੀ ਜੀ, ਥਾਣੇ ਵੀ ਫੈਸਲਾ ਹੋਇਆ ਜੀ, ਫਿਰ ਡੀਐਸਪੀ ਚਾਂਦ ਦੇ ਵੀ ਫੈਸਲਾ ਹੋਇਆ ਜੀ। ਉਹ ਕਹਿੰਦੀ ਸੀ ਕਿ ਵੀ ਇੱਕ ਸਾਲ ਦੇ ਵਿੱਚ ਵਿੱਚ ਮੈਂ ਆਪਣੇ ਇਹਨੂੰ ਛੋਟੇ ਬੇਟੇ ਨੂੰ ਤੇ ਇਹਨੂੰ ਆਪਣੇ ਜਵਾਈ ਨੂੰ ਮੈਂ ਬਾਹਰ ਭੇਜ ਦਊਂਗੀ ਜੀ, ਕੁੜੀ ਮੇਰੀ ਸੱਦ ਲਊਗੀ ਜੀ। ਹੁਣ ਤਾਂ 2 ਸਾਲ ਹੋ ਗਏ ਜੀ, ਨਾ ਸਾਡੇ ਪੈਸੇ ਵਾਪਸ ਕੀਤੇ ਜੀ, ਨਾ ਇਹਨਾਂ ਨੂੰ ਸੱਦਿਆ ਜੀ, ਨਾ ਇਹਨਾਂ ਨੂੰ ਫੋਨ, ਨਾ ਸਾਨੂੰ ਫੋਨ ਕਰਦੀ ਆ। ਉਹ ਕਿਸੇ ਨਾ ਹੋਰ ਮੁੰਡੇ ਨਾਲ ਰਹਿਣ ਲੱਗ ਪਈ ਜੀ ਉੱਥੇ ਇੰਗਲੈਂਡ ਦੇ ਵਿੱਚ ਜੀ। ਤੇ ਹੁਣ ਪਰਚਾ ਹੋਇਆ ਜੀ ਇਹਨਾਂ ਤੇ, ਕੁਲਵਿੰਦਰ ਕੌਰ ਤੇ ਸੁਖਵਿੰਦਰ ਕੌਰ ਤੇ। ਉਹ ਅਮਰੀਕ ਸਿੰਘ ਤੇ ਪਰਚਾ ਨਹੀਂ ਹੋਇਆ। ਉਹ ਵੀ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਉਹ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਾਡੇ ਕੋਲ ਇੱਕ ਨੰਬਰ ਦੇ ਪੈਸੇ ਆ ਜੀ, ਮਿਹਨਤ ਮਜ਼ਦੂਰੀ ਵਾਲੇ ਬੰਦੇ ਆ ਜੀ। ਕੁਛ ਅਸੀਂ ਇੱਥੇ ਵਿਆਜ ਤੇ ਫੜ ਕੇ ਵੀ ਪੈਸੇ ਲਾਏ ਆ ਜੀ, ਸਾਡੇ ਕੋਲ ਤਾਂ ਇੰਨੇ ਹੈ ਨਹੀਂ ਸੀਗੇ ਜੀ।
ਹੁਣ ਜਿਹੜਾ ਬੱਚਾ ਇਹ ਕੌਣ ਸੰਭਾਲ ਰਿਹਾ ਇਸ ਵੇਲੇ?
ਇਹ ਅਸੀਂ ਸੰਭਾਲਦੇ ਹਾਂ ਜੀ। ਇਹ ਆਪਣੇ ਡੈਡੀ ਕੋਲ ਵੀ ਰਹਿੰਦਾ, ਮੇਰੇ ਕੋਲ ਵੀ ਰਹਿੰਦਾ। ਮੈਂ ਹੀ ਜ਼ਿਆਦਾ ਕਰਕੇ ਸੰਭਾਲਦਾ ਜੀ, ਮੇਰੇ ਕੋਲ ਹੀ ਰਹਿੰਦਾ, ਪੜ੍ਹਾਉਣਾ ਪਿਆ ਜੀ ਇਹਨੂੰ ਮੈਂ।
ਉਹਨੂੰ ਬੱਚੇ ਨਾਲ ਵੀ ਨਹੀਂ ਮੋਹ ਹੋਇਆ ਫੋਨ ਕਰ ਲਵਾਂ ਜਾਂ ਮੇਰਾ
ਨਾ ਜੀ, ਨਾ। ਨਾ, ਨਾ, ਉਹ ਨਹੀਂ ਜੀ, ਨਹੀਂ, ਉਹ ਬੇਟੇ ਨੂੰ ਵੀ ਨਹੀਂ ਉਹ ਕਹਿੰਦੀ ਮੇਰਾ ਮਤਲਬ ਹੀ ਨਹੀਂ ਕੋਈ ਦੁਰਗਾਪੁਰ, ਮੈਂ ਆਣਾ ਹੀ ਨਹੀਂ ਜੀ। ਵੀ ਉਹ ਹੋਰ ਕਿਸੇ ਮੁੰਡੇ ਨੂੰ ਰਹਿਣ ਲੱਗ ਪਈ ਜੀ ਉੱਥੇ ਇੰਗਲੈਂਡ ਦੇ ਵਿੱਚ ਜੀ।
ਅੱਛਾ, ਪ੍ਰਸ਼ਾਸਨ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਵੀ ਉਹਨੂੰ ਇੱਥੇ ਲਿਆਵਾਂਗੇ ਆਪਾਂ, ਕੀ ਕਰਾਂਗੇ?
ਨਹੀਂ, ਉਹਨਾਂ ਨੇ ਤਾਂ ਹਜੇ ਤੱਕ ਕੁਛ ਨਹੀਂ, ਪਰਚਾ ਜ਼ਰੂਰ ਕਰਤਾ ਦੋ ਤੇ ਜੀ, ਇੱਕ ਤੇ ਨਹੀਂ। ਉਹ ਤੇ ਅਮਰੀਕ ਸਿੰਘ ਤੇ ਉਹਦੇ ਡੈਡੀ ਤੇ ਨਹੀਂ ਕੀਤਾ ਜੀ। ਅਸੀਂ ਤਾਂ ਉਹ ਵੀ ਬੇਨਤੀ ਕਰਦੇ ਵੀ ਉੱਤੇ ਵੀ ਪਰਚਾ ਹੋਣਾ ਚਾਹੀਦਾ। ਇਹਨਾਂ ਨੇ ਪਹਿਲਾਂ ਹੀ ਆਪਣੀ ਸਲਾਹ ਦੇ ਨਾਲ ਹੀ ਤਿੰਨਾਂ ਨੇ ਇਹਨਾਂ ਨੇ ਸਾਡੇ ਨਾਲ ਠੱਗੀ ਮਾਰੀ ਹੈ ਜੀ 25 ਲੱਖ ਰੁਪਏ ਦੀ ਜੀ।
ਤੇ ਹੁਣ ਇਹ ਤੁਹਾਡਾ ਜਿਹੜਾ ਕੇਸ ਹੈ ਕਿਹਦੇ ਕੋਲ ਚੱਲ ਰਿਹਾ ਇਸ ਟਾਈਮ? ਕਿਹੜੇ ਕੌਣ ਡੀਲ ਕਰ ਰਿਹਾ ਇਹਨੂੰ?
ਇਹ ਸਿਟੀ ਥਾਣੇ ਚੱਲਦਾ ਜੀ। ਸੁਰਿੰਦਰ ਸਿੰਘ ਆ ਜੀ, ਉਹ ਆਪਣੇ ਰੱਤੇਵਾਲ ਦੇ ਹੈਗੇ ਆ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਕਿ ਕਈ ਨੌਜਵਾਨ ਜਿਹੜੇ ਕਿ ਵਿਦੇਸ਼ ਜਾਣ ਦੇ ਚਾਹਵਾਨ ਕਰਕੇ ਆਪਣੀ ਪਤਨੀ ਨੂੰ ਪਹਿਲਾਂ ਭੇਜਦੇ ਹਨ ਤੇ ਬਾਅਦ ਵਿੱਚ ਪੈਸੇ ਵੀ ਖਰਚਦੇ ਹਨ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਬੇਨਤੀ ਕਰਦੇ ਜੀ, ਕੰਨਾਂ ਨੂੰ ਹੱਥ ਲਾ ਲਿਆ ਵੀ ਇਹਨਾਂ ਨੂੰ ਵਹੁਟੀਆਂ ਨੂੰ ਏਦਾਂ ਕੱਲੀਆਂ ਨੂੰ ਨਾ ਭੇਜੋ ਜੀ। ਜੇ ਭੇਜਣਾ ਤਾਂ ਦੋਨਾਂ ਜਾਣੇ ਦੋਏ ਜਾਣੇ ਜਾਣ ਜੀ, ਫੇਰ ਫਾਇਦਾ ਆ। ਜਿਹੜੀਆਂ ਕੱਲੀਆਂ ਜਾਂਦੀਆਂ ਕੁੜੀਆਂ ਜੀ, ਉੱਥੇ ਜਾ ਕੇ ਇਹ ਗਲਤ ਕੰਮ ਕਰਦੀਆਂ, ਗਲਤ ਮੁੰਡਿਆਂ ਨਾਲ ਉੱਥੇ ਜਾ ਕੇ ਰਿਲੇਸ਼ਨ ਬਣਾ ਲੈਂਦੀਆਂ, ਉੱਥੇ ਰਹਿੰਦੀਆਂ ਜੀ, ਆਪਣੇ ਬੱਚਿਆਂ ਨੂੰ ਵੀ ਭੁੱਲ ਜਾਂਦੀਆਂ ਜੀ।